Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਤਿੰਨੇ ਬਹੂਆਂ ਉੱਠ ਖੜੀਆਂ ਅਤੇ ਆਪੋ ਆਪਣੇ ਚੁੱਲ੍ਹਿਆਂ ਵਿੱਚ ਅੱਗ ਪਾ ਲਈ। ਚੁੱਲ੍ਹਿਆਂ ਦੇ ਚਾਨਣ ਨਾਲ ਲੱਕੜਾਂ ਟੁੱਟਣ ਦੇ ਖੜਾਕ ਸੁਣਨ ਲੱਗੇ। ਚਾਹਾਂ ਦੇ ਪਤੀਲੇ ਉਬਲ ਰਹੇ ਸਨ। ਨਸੀਬ ਨੂੰ ਵੀ ਜਾਗ ਆ ਗਈ। ਦੇਖਿਆ, ਮਾਂ ਅਜੇ ਜਾਗੀ ਨਹੀਂ। ਪੁਸ਼ਪਿੰਦਰ ਤਾਂ ਜਾਗਦੀ ਸੀ, ਪਰ ਛਾਪਲੀ ਜਿਹੀ ਪਈ ਹੋਈ ਸੀ। ਨਸੀਬ ਨੂੰ ਉੱਠਿਆ ਦੇਖ ਕੇ ਉਹ ਬੈਠ ਗਈ। ਨਸੀਬ ਨੇ ਹੌਲੀ ਦੇ ਕੇ ਪੁੱਛਿਆ, ਮਾਂ ਤਾਂ ਪਤਾ ਨਹੀਂ ਕਦੋਂ ਉੱਠੂ, ਚਾਹ ਧਰਾਂ? ਧਰ ਲੈ, ਤੇਹ ਲੱਗੀ ਐ। ਪੁਸ਼ਪਿੰਦਰ ਨੇ ਪਾਣੀ ਮੰਗਿਆ। ਨਸੀਬ ਉਹਨੂੰ ਪਾਣੀ ਦਾ ਗਲਾਸ ਫੜਾ ਕੇ ਚੁੱਲ੍ਹੇ ਵਿੱਚ ਅੱਗ ਬਾਲਣ ਲੱਗਿਆ। ਪਤੀਲੇ ਵਿੱਚ ਪਾਣੀ ਧਰ ਕੇ ਉਹ ਬੈਠਕ ਵਿੱਚ ਗਿਆ। ਖੰਡ ਵਾਲੀ ਤੌਲੀ ਤਾਂ ਪਈ ਸੀ, ਚਾਹ ਪੱਤੀ ਕਿਧਰੇ ਨਹੀਂ ਸੀ। ਉਹਨੇ ਪੱਤ-ਪੱਤ ਕਰਕੇ ਸਭ ਥਾਵਾਂ ਦੇਖ ਲਈਆਂ। ਸੋਚਿਆ ਮਾਂ ਨੂੰ ਜਗਾ ਕੇ ਪੁੱਛੇ, ਪਰ ਨਹੀਂ। ਇੱਕ ਝੋਕਾ ਹੋਰ ਲਾ ਕੇ ਉਹ ਵੱਡੀ ਭਰਜਾਈ ਕੋਲ ਗਿਆ ਅਤੇ ਉਹਨਾਂ ਦੇ ਡੱਬੇ ਵਿੱਚੋਂ ਚਾਹ ਦੀ ਇੱਕ ਮੁੱਠੀ ਕੌਲੀ ਵਿੱਚ ਪਾ ਕੇ ਲੈ ਆਇਆ। ਪਤੀਲੇ ਵਿੱਚ ਚਾਹ ਪੱਤੀ ਅਤੇ ਖੰਡ ਪਾ ਕੇ ਉਹਨੇ ਚੁੱਲ੍ਹੇ ਦੀ ਅੱਗ ਤੇਜ਼ ਕਰ ਦਿੱਤੀ। ਦੁੱਧ ਕਿਧਰੇ ਨਹੀਂ ਸੀ, ਨਾ ਕਿਤੇ ਤਾਰ ਨਾਲ ਡੋਲੂ ਲਟਕ ਰਿਹਾ ਸੀ, ਨਾ ਕੁੰਡੇ ਵਿੱਚ ਪਾਣੀ ਪਾ ਕੇ ਰੱਖੀ ਗੜਵੀ ਦਿਸਦੀ ਸੀ। ਪਤੀਲੇ ਵਿੱਚ ਚਾਹ ਦੇ ਪਾਣੀ ਦਾ ਖੱਦਾ ਪੈ ਰਿਹਾ ਸੀ। ਚਾਹ ਪੱਤੀ ਉਬਲਣ ਦੀ ਵਾਸ ਵਾਤਾਵਰਨ ਵਿੱਚ ਫੈਲ ਗਈ। ਨਸੀਬ ਨੇ ਮਾਂ ਨੂੰ ਜਗਾਉਣਾ ਚਾਹਿਆ, ਪਰ ਦੇਖਿਆ ਵੱਡੇ ਭਰਾ ਦੀ ਨਿੱਕੀ ਬਲਵੀਰੋ ਦੁੱਧ ਦਾ ਗਲਾਸ ਲੈ ਕੇ ਆਈ ਉਹਦੀ ਪਿੱਠ ਪਿੱਛੇ ਖੜ੍ਹੀ ਸੀ। ਬਸ ਖੜ੍ਹੀ ਸੀ, ਬੋਲਦੀ ਕੁਝ ਨਹੀਂ ਸੀ। ਨਸੀਬ ਨੇ ਉਹਦੇ ਹੱਥੋਂ ਗਲਾਸ ਫੜ ਕੇ ਉਹਦੇ ਸਿਰ ਉੱਤੇ ਧੱਫਾ ਜਮਾ ਦਿੱਤਾ। ਮਰ ਜਾਣੀਏ, ਬੋਲਦੀ ਨਹੀਂ। ਕੁੜੀ ਹੱਸ ਪਈ। ਮੁੜਨ ਲੱਗੀ ਤਾਂ ਪੁਸ਼ਪਿੰਦਰ ਨੇ ਉਹਦੀ ਬਾਂਹ ਫੜ ਲਈ। ਪੁੱਛਿਆ, ਬਾਥਰੂਮ ਕਿੱਥੇ ਹੈ? ਕਿਹੜਾ ਬਾਥਰੂਮ? ਕੁੜੀ ਤੁਤਲੀ ਸੀ। ਪੁਸ਼ਪਿੰਦਰ ਹੱਸੀ ਨਹੀਂ। ਆਖਿਆ, ਚੱਲ ਆਪਾਂ। ਬਲਵੀਰੋ ਸਮਝ ਗਈ ਸੀ, ਪੁਸ਼ਪਿੰਦਰ ਦੇ ਨਾਲ ਤੁਰ ਪਈ। ਉਹਨਾਂ ਨੂੰ ਮੁੜ ਕੇ ਆਉਂਦਿਆਂ ਦੇਖ ਕੇ ਨਸੀਬ ਤੋਂ ਵੱਡੇ ਦੀ ਬਹੂ ਨੇ ਪੁਸ਼ਪਿੰਦਰ ਨੂੰ ਬੁਲਾ ਲਿਆ। ਬਾਂਹ ਫੜ ਕੇ ਉਹਨੂੰ ਆਪਣੀ ਬੈਠਕ ਵਿੱਚ ਲੈ ਗਈ। ਚਾਹ ਦਾ ਗਲਾਸ ਹੱਥ ਵਿੱਚ ਫੜਾ ਦਿੱਤਾ। ਪੁਸ਼ਪਿੰਦਰ ਚਾਹ ਪੀਣ ਲੱਗੀ ਤਾਂ ਉਹਦੇ ਸਾਹਮਣੇ ਬੈਠ ਕੇ ਉਹਨੂੰ ਸੰਵਾਰ-ਸੰਵਾਰ ਦੇਖਣ ਲੱਗੀ। ਵਿੱਚ-ਵਿੱਚ ਦੀ ਕੋਈ ਗੱਲ ਵੀ ਪੁੱਛ ਲੈਂਦੀ। ਭੈਣ ਜੀ, ਤੂੰ ਤਾਂ ਪੜ੍ਹਦੀ ਹੋਵੇਂਗੀ, ਤੁਸੀਂ ਕਿੰਨੇ ਭੈਣ ਭਾਈ ਹੋ? ਵੇਖੀਂ ਨਾ ਬਾਪੂ ਕੀ ਕੰਮ ਕਰਦਾ? ਚੰਨ ਨਾਲ ਕੀ ਸਕੀਰੀ ਐ? ਪੁਸ਼ਪਿੰਦਰ ਹਰ ਸਵਾਲ ਦਾ ਜਵਾਬ ਠਰਮੇ ਨਾਲ ਦਿੰਦੀ ਅਤੇ ਮੁਸਕਰਾ ਪੈਂਦੀ। ਫਿਰ ਚਾਹ ਦੀ ਘੁੱਟ ਭਰਨ ਲੱਗੀ। ਦੋ ਗਲਾਸਾਂ ਵਿੱਚ ਚਾਹ ਪਾ ਕੇ ਨਸੀਬ ਨੇ ਮਾਂ ਨੂੰ ਬਾਟੀ ਵਿੱਚ ਚਾਹ ਪਾ ਲਈ। ਮਾਂ ਨੂੰ ਜਗਾ ਕੇ ਉਹ ਦੂਜੀ ਬੈਠਕ ਵਿੱਚ ਬੈਠੀ ਪੁਸ਼ਪਿੰਦਰ ਵੱਲ ਝਾਕਣ ਲੱਗੀ। ਦੋਵੇਂ ਜਾਣੀਆਂ ਗੱਲਾਂ ਕਰ ਰਹੀਆਂ ਸਨ। ਨਸੀਬ ਤੋਂ ਵੱਡਾ ਚਾਹ ਪੀ ਕੇ ਕਦੋਂ ਦਾ ਖੇਤ ਵਿੱਚ ਜੰਗਲ ਪਾਣੀ ਗਿਆ, ਮੁੜਿਆ ਨਹੀਂ ਸੀ। ਸਭ ਤੋਂ ਵੱਡਾ ਚਾਹ ਪੀ ਕੇ ਮੰਜੇ ਉੱਤੇ ਉਵੇਂ ਦੀ ਉਵੇਂ ਬੈਠਾ ਸੀ ਤੇ ਹੁਣ ਆਪਣੀ ਪੱਗ ਪੋਚ-ਪੋਚ ਕੇ ਬੰਨ੍ਹ ਰਿਹਾ ਸੀ। ਵੱਡੇ ਮੁੰਡੇ ਤੋਂ ਛੋਟਾ ਸਦੇਹਾਂ ਹੀ ਚਾਹ ਪੀ ਕੇ ਖੇਤਾਂ ਨੂੰ ਉੱਠ ਗਿਆ ਸੀ। ਗੁੱਛੀ ਨਾਲ ਲੈ ਗਿਆ। ਪਿਓ ਵਾਂਗ ਉਹ ਵੀ ਆਪਣੇ ਥੱਲੇ ਘੋੜੀ ਰੱਖਦਾ ਸੀ।
ਇਹ ਕਣਕ ਵੱਢਣ ਕੱਢਣ ਦੇ ਦਿਨ ਸਨ। ਜਾਂਦਾ ਉਹ ਘੋੜੀ ਉੱਤੇ ਬੈਠ ਕੇ ਜਾਂਦਾ, ਆਉਂਦਾ ਹੋਇਆ ਘੋੜੀ ਉੱਤੇ ਕੁਝ ਨਾ ਕੁਝ ਲੱਦ ਕੇ ਲੈ ਕੇ ਆਉਂਦਾ। ਕਦੇ ਕਣਕ ਦਾ ਲਾਂਗਾ, ਕਦੇ ਦਾਣੇ, ਕਦੇ ਤੂੜੀ, ਕਦੇ ਖੁਰਜੀ ਵਿੱਚ ਦਾਣੇ, ਉੱਤੇ ਲਾਂਗਾ ਜਾਂ ਤੂੜੀ ਦਾ ਭਾਰ। ਵੱਡੇ ਭਾਈ ਕੋਲ ਮੱਝ ਸੀ। ਦੂਜੇ ਦੋਵੇਂ ਭਰਾ ਉਹਨਾਂ ਦੇ ਘਰੋਂ ਦੁੱਧ ਮੁੱਲ ਲੈਂਦੇ ਸਨ। ਵੱਡੀ ਬਹੂ ਸੱਸ ਨੂੰ ਆਥਣੇ ਤੜਕੇ ਦੁੱਧ ਦਾ ਗਲਾਸ ਮੁਫ਼ਤ ਦੇ ਦਿੰਦੀ। ਇਹਨਾਂ ਦੇ ਵਿੱਚ ਉਹਨਾਂ ਦਾ ਕੀ ਘਟਣ ਲੱਗਿਆ ਸੀ? ਬੁੜੀ ਖੁਸ਼ ਰਹਿੰਦੀ। ਪੁਸ਼ਪਿੰਦਰ ਨੇ ਨਸੀਬ ਦੇ ਤਿੰਨੇ ਵੱਡੇ ਭਰਾਵਾਂ ਨੂੰ ਦੇਖਿਆ। ਅਜੀਬ ਰਹਿਣੀ ਬਹਿਣੀ ਸੀ ਉਹਨਾਂ ਦੀ। ਵੱਡੇ ਭਾਈ ਦੇ ਕੇਸ ਦਾੜ੍ਹੀ ਸੀ, ਪੱਗ ਬੰਨ੍ਹਦਾ, ਪੂਰਾ ਗੁਰਸਿੱਖ। ਗੁੱਛੀ ਵਾਲੇ ਦੇ ਕੇਸ ਤਾਂ ਸਨ, ਪੱਗ ਛੱਡਵੇਂ ਲੜ ਵਾਲੀ ਬੰਨ੍ਹਦਾ ਸੀ, ਪਰ ਦਾੜ੍ਹੀ ਕੱਟ ਕੇ ਰੱਖਦਾ, ਮੁੱਛਾਂ ਨਹੀਂ ਕੱਟਦਾ ਸੀ। ਮੁੱਛਾਂ ਦੇ ਕੁੰਡਲ ਬਣਾਏ ਹੋਏ। ਬੀੜੀਆਂ ਪੀਂਦਾ। ਨਸੀਬ ਤੋਂ ਵੱਡਾ ਨਾ ਪੱਗ ਬੰਨ੍ਹਦਾ ਸੀ, ਨਾ ਕੇਸ ਦਾੜ੍ਹੀ। ਦਾੜ੍ਹੀ ਮੁੱਛ ਸਫਾ ਚੱਟ, ਸਿਰ ਦੇ ਵਾਲ ਕੱਟ ਕੇ ਰੱਖਦਾ, ਸਿਗਰਟ ਬੀੜੀ ਨਹੀਂ ਪੀਂਦਾ ਸੀ। ਵੱਡੇ ਭਾਈ ਦਾ ਨਾਂ ਸੁਰਜਣ ਸਿੰਘ, ਉਹ ਤੋਂ ਛੋਟੇ ਦਾ ਮਿਲਖੀ ਰਾਮ ਅਤੇ ਠੇਕੇ ਵਾਲੇ ਦਾ ਨਾਂ ਸੁਖਦੇਵ ਸਿੰਘ ਸੀ। ਬੁੜੀ ਦਾ ਨਾਂ ਹਰਕੁਰ। ਮਾਂ ਨੇ ਚਾਹ ਦੀ ਬਾਟੀ ਪੀ ਲਈ। ਕਹਿੰਦੀ, ਵੇ ਮੈਨੂੰ ਜਗਾ ਲੈਂਦੇ, ਆਪ ਖੇਚਲ ਕੀਤੀ ਚਾਹ ਦੀ। ਫਿਰ ਪੁੱਛਿਆ, ਕੁੜੀ ਨੇ ਪੀ ਲਈ ਚਾਹ? ਉਹ ਤਾਂ ਇੱਧਰ ਬੈਠੀ ਐ ਸੁਖਦੇਵ ਦੀ ਬਹੂ ਕੋਲ। ਸੱਦ ਭਾਈ, ਚਾਹ ਦੇ ਉਹਨੂੰ, ਨਾਲੇ ਛੱਡਾ ਸੰਦੇਹਾ ਸੰਦੇਹਾ, ਸਾਈਕਲ ਲੈ ਜਾ, ਵੇਲੇ ਸਿਰ ਪਹੁੰਚ ਜੇ ਭਾਈ ਆਪਦੇ ਘਰ, ਬਗਾਨੀ ਧੀ ਐ, ਸੌ ਬਿੱਜ ਪੈਂਦੀ ਐ। ਬੁੜੀ ਫਿਕਰ ਕਰ ਰਹੀ ਸੀ। ਮਾਂ ਪੁੱਤਾਂ ਨੂੰ ਬੈਠਕ ਵੱਲ ਝਾਕਦੇ ਵੇਖ ਕੇ ਸੁਖਦੇਵ ਦੀ ਬਹੂ ਨੇ ਆਪ ਹੀ ਪੁਸ਼ਪਿੰਦਰ ਨੂੰ ਆਖ ਦਿੱਤਾ, ਜਾ ਭੈਣੇ, ਪਤਾ ਨਹੀਂ ਤੈਨੂੰ ਹੀ ਉਡੀਕਦੇ ਨੇ। ਕੋਈ ਨਹੀਂ, ਵਗ ਜਾਨੀ ਆਂ। ਪੁਸ਼ਪਿੰਦਰ ਉੱਠਣ ਲੱਗੀ। ਐਨੇ ਨੂੰ ਨਸੀਬ ਆਪ ਹੀ ਬਾਰ ਅੱਗੇ ਉਹਨੂੰ ਬੁਲਾਉਣ ਆ ਖੜ੍ਹਾ ਹੋਇਆ। ਕਹਿੰਦਾ, ਪਿੰਦਰ ਚਾਹ ਪੀ ਲੈ, ਚੱਲ ਮਾਂ ਬੁਲਾਉਂਦੀ ਆ। ਪੁਸ਼ਪਿੰਦਰ ਉੱਠ ਕੇ ਮਾਂ ਵੱਲ ਆ ਗਈ। ਬੈਠਕ ਵਿੱਚ ਹੀ ਸੁਖਦੇਵ ਦੀ ਬਹੂ ਨੇ ਨਸੀਬ ਦਾ ਡੌਲਾ ਫੜ ਲਿਆ। ਪੁੱਛਣ ਲੱਗੀ, ਤੂੰ ਬੋਲਦਾ ਨਹੀਂ ਵੇ, ਦੱਸ ਇਹ ਕੌਣ ਹੈ, ਤੇਰੀ ਕੁਛ ਲੱਗਦੀ ਹੈ? ਕਿਉਂ ਆਈ ਆ ਤੇਰੇ ਨਾਲ? ਤੂੰ ਆਪ ਹੀ ਬੁੱਝ ਲੈ। ਨਸੀਬ ਜੰਮ ਕੇ ਖੜ੍ਹ ਗਿਆ ਸੀ। ਪਰ ਇਹ ਤਾਂ ਜੱਟਾਂ ਦੀ ਕੁੜੀ ਐ, ਇਹ ਲੰਡਰਪਣਾ ਹੀ ਐ, ਹੋਰ ਕੀ ਤੂੰ ਇਹਨੂੰ ਡੋਲੇ 'ਚ ਪਾ ਕੇ ਲਿਆਏਂਗਾ? ਹਾਂ, ਡੋਲੇ 'ਚ ਪਾ ਕੇ ਲਿਆਊਂ, ਇਹ ਤਾਂ ਤੇਰੇ ਸਾਹਮਣੇ ਐ। ਪਰ ਇਹ ਤਾਂ ਜੱਟਾਂ ਦੀ ਕੁੜੀ ਐ। ਹਾਂ, ਜੱਟਾਂ ਦੀ ਕੁੜੀ ਐ, ਫੇਰ ਕੀ? ਲਹੂ ਤਾਂ ਸਭ ਦਾ ਲਾਲ ਐ। ਜਾਂ ਦੱਸ, ਆਪਣੇ ਨਾਈਆਂ 'ਚੋਂ ਲਾਲ ਖੂਨ ਨਹੀਂ ਹੁੰਦਾ? ਤੂੰ ਗੱਲਾਂ ਕੀ ਕਰੀ ਜਾਂਦਾ ਵੇ, ਤੇਰਾ ਦਿਮਾਗ ਫਿਰ ਗਿਆ ਮੈਨੂੰ ਤਾਂ ਲੱਗਦਾ। ਭਾਬੀ ਨੇ ਉਹਨੂੰ ਮੰਜੇ ਉੱਤੇ ਬਿਠਾ ਲਿਆ। ਨਹੀਂ ਭਾਬੀ, ਇਹ ਸਭ ਹੋ ਕੇ ਰਹੂ। ਮੈਂ ਤਾਂ ਇਹਦੇ ਦਰਸ਼ਨ ਪਵਾਉਣ ਲਈ ਆਇਆ ਸੀ ਤੁਹਾਡੇ ਕੋਲ। ਊਂ ਤਾਂ ਵੇ ਕੁੜੀ ਮੂਰਤ ਵਰਗੀ ਐ, ਸਹੁੰ ਭਾਈ ਦੀ, ਅਕਲ ਸ਼ਕਲ ਤਾਂ ਜਮਾਂ ਮੇਮ ਵਰਗੀ ਐ। ਇਹ ਪਰੀ ਤੇਰੇ ਬਸੂ ਕਿਵੇਂ? ਆਪਾਂ ਤਾਂ ਨਹੁੰ ਕੱਟਣ ਵਾਲੀ ਜਾਤ, ਇਹਦਾ ਪਿਓ ਤਾਂ ਸਰਦਾਰ ਹੋਊ। ਨਹੁੰ ਕੱਟਣ ਵਾਲੀ ਜਾਤ ਮੇਰਾ ਬਾਪ ਸੀ, ਮੈਂ ਨਹੀਂ। ਸਰਦਾਰ ਇਹਦਾ ਬਾਪ ਐ, ਇਹ ਨਹੀਂ। ਅਸੀਂ ਜਾਤਾਂ ਜੂਤਾਂ ਦੇ ਉੱਤੋਂ ਦੀ ਲੰਘ ਕੇ ਇਹ ਫੈਸਲਾ ਕੀਤਾ।
ਇਸ ਫੈਸਲੇ ਨੂੰ ਸਾਲਾ ਕੋਈ ਰੱਬ ਵੀ ਨਹੀਂ ਰੋਕ ਸਕਦਾ। ਹੋਰ ਦੱਸ। ਵੇ ਚੰਗਾ ਦਿਓਰਾ, ਪਰ ਸਮਝ ਨਾਲ ਚੱਲਿਓ ਭਾਈ। ਸਾਡੀ ਅਕਲ 'ਚ ਤਾਂ ਇਹ ਗੱਲ ਆਉਂਦੀ ਨਹੀਂ ਭਾਈ। ਤੁਸੀਂ ਪੜ੍ਹੇ ਹੋਏ ਹੋ, ਅਕਲਵਾਨ ਹੋ, ਤੁਹਾਨੂੰ ਤਾਂ ਸਭ ਪਤਾ ਹੈ, ਤੁਸੀਂ ਤਾਂ ਸਭ ਕਰ ਲਓਗੇ। ਹਾਂ, ਇਹ ਤਾਂ ਹੁਣ ਕਰਾਂਗੇ ਹੀ, ਪਰ ਭਾਬੀ ਹਾਲੇ ਇਹ ਗੱਲ ਸੁਖਦੇਵ ਕੋਲ ਨਾ ਕਰੀਂ, ਨਾ ਸੁਰਜਣ ਅਤੇ ਮਿਲਖੀ ਕੋਲ ਪਹੁੰਚੇ ਇਹ ਗੱਲ। ਬੇਬੇ ਨੂੰ ਵੀ ਨਾ ਦੱਸੀਂ। ਤੂੰ ਪੁੱਛ ਲਿਆ, ਮੈਂ ਦੱਸਤਾ। ਹਾਲੇ ਸਿਰੇ ਚੜ੍ਹ ਜੇ ਸਾਰੀ ਕਹਾਣੀ, ਫੇਰ ਹੀ ਸਵਾਦ ਹੈ ਦੱਸਣ ਦਾ। ਹਾਲੇ ਤਾਂ ਅਸੀਂ ਫੈਸਲਾ ਹੀ ਕੀਤਾ, ਪੱਕੇ ਪੈ ਜੇ ਗੱਲ, ਉਦੋਂ ਹੀ ਜਾਣਾਂਗੇ। ਤੂੰ ਮੋਹ ਜਿਹਾ ਦਿਖਾਉਂਦੀ ਐ ਤਾਂ ਤੈਨੂੰ ਵੀ ਮੈਂ ਦੱਸਤਾ। ਨਾ ਵੀਰਾ, ਮੈਂ ਤਾਂ ਖੂਹ 'ਚੋਂ ਇੱਟ ਆਂ, ਦੂਜੇ ਕੰਸੋ ਹੋ ਗਈ ਤਾਂ ਜੋ ਮਰਜ਼ੀ ਡੰਡ ਦੇ ਦੀਂ, ਪਰ ਭਾਈ ਸਮਝ ਨਾਲ ਚੱਲੀਂ। ਸਿਉਨੇ ਵਰਗੀ ਦੇਹ ਐ ਤੇਰੀ, ਇਹਨੂੰ ਮਿੱਟੀ 'ਚ ਨਾ ਰੋਲ ਬੈਠੀਂ। ਉਹ ਤਾਂ ਸਮਝ ਨਾਲ ਹੀ ਚੱਲਾਂਗੇ ਭਾਬੀ। ਨਸੀਬ ਉੱਠ ਕੇ ਮਾਂ ਦੀ ਬੈਠਕ ਵੱਲ ਆ ਗਿਆ। ਪੁਸ਼ਪਿੰਦਰ ਨੇ ਥੋੜ੍ਹੀ ਜਿਹੀ ਚਾਹ ਪੀਤੀ ਸੀ। ਮਾਂ ਬਾਰ-ਬਾਰ ਹੋਰ ਚਾਹ ਪੀਣ ਲਈ ਆਖਦੀ ਅਤੇ ਉਹ ਬਾਰ-ਬਾਰ ਜਵਾਬ ਦਿੰਦੀ, ਇੱਧਰ ਪੀ ਲਈ ਸੀ ਪਹਿਲਾਂ ਬੇਜੀ। ਤੇ ਫਿਰ ਨਸੀਬ ਕਾਹਲਾ ਕਰਨ ਲੱਗਿਆ, ਵਾਰ-ਵਾਰ ਆਖ ਰਿਹਾ ਸੀ, ਚੱਲ ਫਿਰ ਪਿੰਦਰ, ਛੱਡ ਆਵਾਂ ਤੈਨੂੰ। ਉਹ ਉੱਠ ਨਹੀਂ ਰਹੀ ਸੀ, ਜਿਵੇਂ ਜਾਣ ਬੁੱਝ ਕੇ ਹੀ ਦਿਨ ਚੜ੍ਹਾ ਰਹੀ ਹੋਵੇ। ਮਾਂ ਸਾਹਮਣੇ ਉਹ ਕੀ ਦੱਸਦੀ ਕਿ ਦੇਰ ਨਾਲ ਜਾਣਾ ਹੀ ਠੀਕ ਰਹੇਗਾ। ਚੰਨਣ ਵਾਲਿਆਂ ਨੂੰ ਸੱਚ ਤਾਂ ਲੱਗੇ ਕਿ ਕੁੜੀ ਕੋਠਿਆਂ ਤੋਂ ਚੱਲ ਕੇ ਆਈ ਹੈ। ਸੰਦੇਹਾਂ ਹੀ ਘਰ ਜਾ ਵੜੀ ਤਾਂ ਕੀ ਸੋਚਣਗੇ ਉਹ? ਦੱਸਣਾ ਤਾਂ ਹੈ ਨਹੀਂ ਕਿ ਰਾਤ ਰਾਹ ਵਿੱਚ ਕਿਧਰੇ ਕੱਟੀ ਹੈ। ਉਹ ਵਾਰ-ਵਾਰ ਨਸੀਬ ਵੱਲ ਝਾਕਦੀ ਅਤੇ ਮਿੱਠਾ-ਮਿੱਠਾ ਘੂਰਦੀ, ਜਿਵੇਂ ਕਹਿ ਰਹੀ ਹੋਵੇ, ਬੁੱਧੂਆ, ਕਿਸੇ ਗੱਲ ਦਾ ਪਤਾ ਵੀ ਹੈ? ਹਰਕੌਰ ਬੜੀ ਸਿਆਣੀ ਸੀ। ਪੁਸ਼ਪਿੰਦਰ ਨੂੰ ਉੱਠਦੀ ਨਾ ਦੇਖ ਕੇ ਆਖਣ ਲੱਗੀ, ਤਾਂ ਨਹਾ ਲੈ ਪੁੱਤ, ਮੈਂ ਰੋਟੀਆਂ ਲਾਹ ਦਿੰਨੀ ਆਂ, ਦੋ ਦੋ ਰੋਟੀਆਂ ਖਾ ਲਓ। ਚਾਹ ਨਾਲ ਖਾਣੀ ਐ ਚਾਹ ਨਾਲ ਖਾ ਲਓ, ਨਹੀਂ ਲੱਸੀ ਵੀ ਰਿੜਕ ਲਈ ਹੋਣੀ ਐ ਸੁਰਜਣ ਦੀ ਬਹੂ ਨੇ। ਘਰ ਵਿੱਚ ਖੂਹੀ ਸੀ, ਪਰ ਖੂਹੀ ਦੇ ਇੱਕ ਪਾਸੇ ਨਿੱਕਾ ਜਿਹਾ ਗੁਸਲਖਾਨਾ ਬਣਾ ਕੇ ਵਾਟਰ ਵਰਕਸ ਦੇ ਪਾਣੀ ਦੀ ਇੱਕ ਟੂਟੀ ਤੇ ਇੱਕ ਟੂਟੀ ਬਾਹਰ ਉਹਨਾਂ ਨੇ ਲਵਾ ਛੱਡੀ ਸੀ। ਬੰਦੇ ਤਾਂ ਘਰ ਵਿੱਚ ਬਾਹਰ ਵੀ ਕਿਧਰੇ ਨਹਾ ਲੈਂਦੇ। ਅਸਲ ਵਿੱਚ ਇਹ ਨਿੱਕਾ ਗੁਸਲਖਾਨਾ ਬੁੜੀਆਂ ਕੁੜੀਆਂ ਦੇ ਨਹਾਉਣ ਲਈ ਹੀ ਸੁਰਜਣ ਨੇ ਬਣਵਾ ਦਿੱਤਾ ਸੀ। ਸਾਂਝੇ ਘਰ ਦਾ। ਪਿੰਡ ਵਿੱਚ ਸਕੂਲ ਦੇ ਸੱਜੇ ਹੱਥ ਵਾਟਰ ਵਰਕਸ ਦੀ ਟੈਂਕੀ ਬਣਾ ਦਿੱਤੀ ਗਈ। ਪਿੰਡ ਦੇ ਚੰਗੇ-ਚੰਗੇ ਸਾਰੇ ਘਰਾਂ ਵਿੱਚ ਟੂਟੀ ਦਾ ਪਾਣੀ ਪਹੁੰਚ ਗਿਆ। ਫਲੈਟ ਰੇਟ ਉੱਤੇ ਪਾਣੀ ਦਾ ਬਿੱਲ ਆਉਂਦਾ। ਅਗਵਾੜਾਂ ਵਿੱਚ ਸਾਂਝੀਆਂ ਥਾਵਾਂ ਉੱਤੇ ਟੂਟੀਆਂ ਸਨ। ਜਦੋਂ ਤੋਂ ਟੂਟੀਆਂ ਲੱਗੀਆਂ, ਖੂਹਾਂ ਨਲਕਿਆਂ ਤੋਂ ਪਾਣੀ ਲੈਣਾ ਘੱਟ ਹੋ ਗਿਆ। ਟੂਟੀ ਦਾ ਪਾਣੀ ਚੱਲ ਰਿਹਾ ਸੀ। ਪੁਸ਼ਪਿੰਦਰ ਗੁਸਲਖਾਨੇ ਵਿੱਚ ਵੜੀ ਅਤੇ ਨਹਾਉਣ ਲੱਗੀ। ਸਾਬਣ, ਤੇਲ, ਤੌਲੀਆ ਤੇ ਗੜਬੀ ਬਾਲਟੀ ਨਸੀਬ ਨੇ ਪਹਿਲਾਂ ਹੀ ਰੱਖ ਦਿੱਤੀ ਸੀ। ਲੂਣ ਪਾ ਕੇ ਬੇਸਣੇ ਪਰੌਂਠੇ ਸੂਰਜ ਦੀ ਬਹੂ ਨੇ ਪਕਾ ਦਿੱਤੇ। 5-6 ਪਰੌਂਠੇ ਪੋਣੇ 'ਚ ਵਲੇਟ ਕੇ ਸੰਵਾਰ ਕੇ ਬੁੜੀ ਦੀ ਬੈਠਕ ਵਿੱਚ ਰੱਖ ਗਈ। ਲੱਸੀ ਦਾ ਜੱਗ ਵੀ ਅਤੇ ਕੌਲੀ ਵਿੱਚ ਮੱਖਣੀ ਵੀ।
ਪੁਸ਼ਪਿੰਦਰ ਤੋਂ ਬਾਅਦ ਨਸੀਬ ਵੀ ਨਹਾ ਲਿਆ। ਸਿਰ ਵਾਹ ਕੇ ਪੁਸ਼ਪਿੰਦਰ ਜਾਣ ਲਈ ਤਿਆਰ ਹੋ ਗਈ। ਨਸੀਬ ਨੇ ਕੇਸਾਂ ਦਾ ਜੂੜਾ ਕਰਕੇ ਪੱਗ ਬੰਨ੍ਹੀ ਅਤੇ ਫੇਰ ਉਹ ਪਰੌਂਠਿਆਂ ਦਾ ਨਾਸ਼ਤਾ ਕਰਨ ਬੈਠ ਗਏ। ਮਾਂ ਤੋਂ ਅੰਬ ਦਾ ਅਚਾਰ ਲੈ ਲਿਆ। ਉਹਨਾਂ ਨੂੰ ਇਕੱਠੇ ਬੈਠ ਕੇ ਰੋਟੀ ਖਾਂਦਿਆਂ ਦੇਖ ਮਾਂ ਖੁਸ਼ ਸੀ ਅਤੇ ਫਿਕਰਮੰਦ ਵੀ। ਉਹਨੂੰ ਲੱਗਦਾ ਕੋਈ ਸੁਫ਼ਨਾ ਬਾਵਰੋਲੇ ਵਾਂਗ ਪਲ ਦੀ ਪਲ ਉਹਨਾਂ ਦੇ ਘਰ ਆ ਵੜਿਆ ਹੈ। ਘਰ ਦੇ ਜਵਾਕ ਉਹਨਾਂ ਨੂੰ ਇਕੱਠੇ ਬੈਠੇ ਵੇਖ ਕੇ ਮੋਰੀ ਕੋਲ ਆਉਂਦੇ ਤੇ ਹੀ ਹੀ ਕਰਕੇ ਭੱਜ ਜਾਂਦੇ। ਮਿਲਖੀ ਦਾ ਮੁੰਡਾ ਤਾਂ ਤਾੜੀ ਵੀ ਮਾਰਦਾ। ਜਵਾਕਾਂ ਦੀਆਂ ਹਰਕਤਾਂ ਨੂੰ ਵੇਖ ਕੇ ਉਹ ਦੋਵੇਂ ਜਾਣੇ ਗੁੱਝਾ ਗੁੱਝਾ ਮੁਸਕਰਾਉਂਦੇ ਤੇ ਮਾਂ ਦੇ ਮੱਥੇ ਦੀਆਂ ਲਕੀਰਾਂ ਨੂੰ ਡੂੰਘਾ ਹੁੰਦਾ ਦੇਖਦੇ। 9 ਵੱਜ ਚੁੱਕੇ ਸਨ। ਨਸੀਬ ਨੇ ਗੁਆਂਢੀਆਂ ਦੇ ਘਰੋਂ ਸਾਈਕਲ ਮੰਗਿਆ ਤੇ ਪੁਸ਼ਪਿੰਦਰ ਨੂੰ ਨਾਲ ਲੈ ਕੇ ਤੁਰ ਗਿਆ। ਤੁਰਨ ਲੱਗੀ ਉਹ ਨਸੀਬ ਦੀਆਂ ਤਿੰਨੇ ਭਰਜਾਈਆਂ ਨੂੰ ਮਿਲੀ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ। ਮਾਂ ਨੂੰ ਝੁੱਕ ਕੇ ਸਤਿ ਸ੍ਰੀ ਅਕਾਲ ਆਖਿਆ। ਸੜਕ ਉੱਤੇ ਆ ਕੇ ਨਸੀਬ ਨੇ ਉਹਨੂੰ ਮਗਰ ਕੈਰੀਅਰ ਉੱਤੇ ਬਿਠਾ ਲਿਆ। ਉਹ ਹੌਲੀ-ਹੌਲੀ ਸਾਈਕਲ ਚਲਾ ਰਿਹਾ ਸੀ। ਪੁਸ਼ਪਿੰਦਰ ਮਗਰ ਚੁੱਪ ਬੈਠੀ ਸੀ। ਨਵੇਂ ਲੱਗੇ ਸ਼ੈਲਰ ਕੋਲ ਜਾ ਕੇ ਪੁਸ਼ਪਿੰਦਰ ਕਹਿੰਦੀ, "ਇੱਧਰ ਤੋਂ ਉਤਰੀ ਜਾਂਦੇ ਆ, ਸਾਈਕਲ ਕਿਵੇਂ ਚਲਾਉਣਾ ਹੈ? ਨਹੀਂ ਲੱਤਾਂ 'ਚ ਜ਼ੋਰ।" "ਹਾਂ, ਮੈਂ ਵੀ ਇਹੀ ਆਖਦਾ ਸੀ, ਤੁਰ ਕੇ ਚੱਲਦੇ ਆਂ।" "ਹਾਲੇ ਜਾ ਕੇ ਤੂੰ ਉੱਥੇ ਸ਼ੋਪ ਕੱਤਣਾ? ਜਾ ਹੀ ਰਹਿਣਾ, ਘੰਟਾ ਪਹਿਲਾਂ ਕਿ ਘੰਟਾ ਪਿੱਛੋਂ।" "ਹਾਏ, ਮੇਰਾ ਤਾਂ ਕਾਲਜਾ ਕੰਬੀ ਜਾਂਦਾ, ਜੇ ਪਤਾ ਲੱਗ ਗਿਆ ਨਾ ਕੋਠੀਂ ਬਾਪੂ ਜੀ ਨੂੰ, ਮੈਂ ਤਾਂ ਹੈ ਨਹੀਂ।" "ਤੇਰਾ ਮੈਨੂੰ ਪਤਾ ਨਹੀਂ।" "ਕੁਛ ਨਹੀਂ ਹੁੰਦਾ, ਤੂੰ ਤਾਂ ਐਵੇਂ ਡਰੀ ਜਾਂਦੀ ਐ। ਐਡੀ ਦੂਰ ਕਿਸੇ ਨੂੰ ਕੀ ਪਤਾ?" "ਪਤਾ ਤਾਂ ਕਿਵੇਂ ਨਾ ਲੱਗੇ, ਝਾੜ ਗਵਾਹੀਆਂ ਦੇ ਦਿੰਦੇ ਐ।" ਪਰ ਫਿਰ ਹੌਸਲਾ ਜਿਹਾ ਦਿਖਾਉਣ ਲਈ ਆਖਣ ਲੱਗੀ, "ਚੱਲ ਦੇਖੀ ਜਾਊ, ਇਉਂ ਡਰ ਡਰ ਕਿੰਨਾ ਕੁ ਚਿਰ ਕੱਟੀ ਜਾਵਾਂਗੇ? ਇੱਕ ਦਿਨ ਤਾਂ ਪੜਾਕਾ ਪੈਣਾ ਹੀ ਐ। ਫੇਰ ਸੋਚ ਲਾਂਗੇ, ਫੇਰ ਦੀ ਫੇਰ ਦੇਖੀ ਜਾਊ। ਹੁਣ ਕਦਮ ਜਦੋਂ ਚੁੱਕ ਹੀ ਲਿਆ ਹੈ, ਪਿੱਛੇ ਤਾਂ ਮੁੜਿਆ ਨਹੀਂ ਜਾਂਦਾ।" ਪੁਸ਼ਪਿੰਦਰ ਵਿੱਚ ਪਹਿਲਾਂ ਵਾਲੀ ਦਲੇਰੀ ਕਾਇਮ ਸੀ। ਉਹ ਬਰਨਾਲੇ ਦੇ ਬੱਸ ਸਟੈਂਡ ਨੂੰ ਨਹੀਂ ਗਏ, ਚੰਨਣਵਾਲ ਵੱਲ ਨੂੰ। ਉੱਥੋਂ ਚੱਲਦੀਆਂ ਬੱਸਾਂ ਸੰਧੂਪੱਤੀ ਵਿੱਚੋਂ ਦੀ ਠੀਕਰੀਵਾਲ ਅੱਡੇ ਉੱਤੇ ਆ ਕੇ ਠਹਿਰਦੀਆਂ। ਨਸੀਬ ਨੇ ਠੀਕਰੀ ਵਾਲੇ ਅੱਡੇ ਤੋਂ ਹੀ ਪੁਸ਼ਪਿੰਦਰ ਨੂੰ ਬੱਸ ਚੜ੍ਹਾ ਦਿੱਤਾ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ Subscribe ਜ਼ਰੂਰ ਕਰੋ ਜੀ। ਧੰਨਵਾਦ।